NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਦੇ ਵਿੱਚ ਜਦੋਂ ਸਟ੍ਰਾਈਕ ਹੁੰਦੀ ਹੈ ਤੇ ਉਹਨਾਂ ਨੂੰ ਮਸਲਿਆਂ ਦਾ ਵੀ ਨਹੀਂ ਪਤਾ ਹੁੰਦਾ ਵੀ ਸਟ੍ਰਾਈਕ ਕਿਉਂ ਹੋ ਰਹੀ। ਕਾਲ ਆ ਗਈ, ਸਾਰੇ ਬੰਦੇ ਸਟ੍ਰਾਈਕ, ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ।
ਕਈ ਵਾਰ ਇਹ ਕਈ ਜਗ੍ਹਾ ਤੇ ਲਿਖਿਆ ਵੀ ਪੜ੍ਹਦੇ ਆ, ਗਰੁੱਪਾਂ ਵਿੱਚ ਵੀ ਦੇਖਦੇ ਆ ਕਿ ਹੱਕਾਂ ਦੀ ਲੜਾਈ ਦੇ ਲਈ ਕਿਸੇ ਨੂੰ ਸੱਦੇ ਨਹੀਂ ਦਿੱਤੇ ਜਾਂਦੇ। ਅਣਖੀ ਲੋਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ EMPLOYEE joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਸੱਦੇ ਤੇ ਜੋ ਤਿੰਨ ਦਿਨ ਦਾ ਗਿਆਰਾਂ, ਬਾਰਾਂ, ਤੇਰਾਂ ਅਗਸਤ ਦਾ ਮਾਸ ਲੀਵ ਦਾ ਪ੍ਰੋਗਰਾਮ ਦਿੱਤਾ ਗਿਆ, ਉਹਨੂੰ ਲਾਗੂ ਕਰਨ ਵਾਸਤੇ ਅੱਜ ਮੰਡਲ ਦਫ਼ਤਰ ਨਵਾਂਸ਼ਹਿਰ ਦੇ ਅੱਗੇ ਰੋਸ ਰੈਲੀ ਕਰ ਰਹੇ ਹਾਂ। ਸੋ ਮੈਂ ਦੱਸਣਾ ਚਾਹਨਾ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਬਿਜਲੀ ਮੰਤਰੀ, ਵਿੱਤ ਮੰਤਰੀ ਅਤੇ ਪਾਵਰਕਾਮ ਦੀ ਮੈਨੇਜਮੈਂਟ ਦੇ ਵਿੱਚ EMPLOYEE joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਵਿੱਚ ਜਿਹੜੇ ਸਮਝੌਤੇ ਹੋਏ ਸੀਗੇ, ਉਹਨਾਂ ਸਮਝੌਤਿਆਂ ਨੂੰ ਲਾਗੂ ਕਰਨ ਵਾਸਤੇ ਬਿਜਲੀ ਮੰਤਰੀ ਵੱਲੋਂ ਦਸ ਦਿਨ ਦਾ ਸਮਾਂ ਲਿਆ ਗਿਆ ਸੀਗਾ, ਪਰ ਦਸ ਦਿਨ ਦਾ ਸਮਾਂ ਪੁੱਗਣ ਤੇ ਵੀ ਮੰਨੀਆਂ ਮੰਗਾਂ ਨੂੰ ਜਿਹੜਾ ਲਾਗੂ ਨਹੀਂ ਕੀਤਾ ਗਿਆ। ਸੋ ਅੱਜ ਰੋਸ ਵਜੋਂ ਕਾਫੀ ਸਮਾਂ ਲੰਘ ਜਾਣ ਦੇ ਬਾਅਦ ਰੋਸ ਵਜੋਂ EMPLOYEE joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਇਹ ਤਿੰਨ ਦਿਨ ਦਾ ਮਾਸ ਕੈਜੂਅਲ ਲੀਵ ਦਾ ਜਿਹੜਾ ਸੱਦਾ ਦਿੱਤਾ ਗਿਆ। ਸੋ ਅੱਜ ਨਵਾਂਸ਼ਹਿਰ ਸਰਕਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮਾਂ ਨੇ ਤਿੰਨ ਦਿਨ ਦੀ ਜਿਹੜੀ ਮਾਸ ਲੀਵ ਉਹ ਭਰ ਕੇ ਦਿੱਤੀ ਆ, ਜਿਹਦੇ ਤਹਿਤ ਅੱਜ ਡਿਵੀਜ਼ਨ ਦੇ ਅੱਗੇ ਰੋਸ ਰੈਲੀ ਕੀਤੀ ਗਈ ਆ। ਮੰਗਾਂ ਦੀ ਗੱਲ ਕਰੀਏ, ਆਊਟਸੋਰਸਿੰਗ ਜਿਹੜੀ ਆ ਉਹ ਬੰਦ ਕਰਨ ਦੀ ਮੰਗ ਜਿਹੜੀ ਮੰਨੀ ਗਈ ਸੀ ਤੇ ਨਾਲ ਨਵੀਆਂ ਭਰਤੀ ਜਿਹੜੀ ਨਵੀਂ ਭਰਤੀ ਤੇ ਨਵੀਆਂ ਅਸਾਮੀਆਂ ਕ੍ਰੀਏਟ ਕਰਨ ਦੀ ਮੰਗ ਕੀਤੀ ਗਈ ਸੀ, ਮੰਨੀ ਗਈ ਆ। ਇਸੇ ਤਰ੍ਹਾਂ ਇਹ ਦੋ ਹਜ਼ਾਰ ਸੋਲਾਂ ਤੋਂ ਜਿਹੜਾ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਮੁਲਾਜ਼ਮਾਂ ਦੇ ਪੇ ਸਕੇਲ ਦਾ ਏਰੀਆ ਦਾ ਉਹ ਦੇਣ ਦੀ ਮੰਗ ਜਿਹੜੀ ਆ ਮੰਨੀ ਗਈ ਸੀ ਤੇ ਉਹਨੂੰ ਲਾਗੂ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਜਿਹੜਾ ਕੈਸ਼ਲੈਸ ਸਕੀਮ ਆ ਉਹਨੂੰ ਵੀ ਮੰਨਿਆ ਗਿਆ ਸੀਗਾ, ਉਹ ਵੀ ਲਾਗੂ ਨਹੀਂ ਕੀਤੀ ਗਈ। ਇਸ ਤਰ੍ਹਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਜਿਹੜੀ ਮੰਨੀ ਗਈ ਸੀ ਤੇ ਉਹ ਵੀ ਲਾਗੂ ਨਹੀਂ ਕੀਤੀ ਗਈ। ਇਸ ਦਿਨ ਦਾ ਇਸ ਕਰਕੇ ਪੰਜਾਬ ਦੇ ਸਮੁੱਚੇ ਬਿਜਲੀ ਕਾਮੇ ਅੱਜ ਅੱਜ ਤੋਂ ਗਿਆਰਾਂ ਤੋਂ ਲੈ ਕੇ ਤੇਰਾਂ ਤੱਕ ਤਿੰਨ ਦਿਨ ਦੀ ਮਾਸ ਲੀਵ ਤੇ ਜਾ ਰਹੇ ਹਨ, ਜਿਹਦੇ ਵਿੱਚ ਬਹੁਤ ਸਾਰੇ ਮੁਲਾਜ਼ਮਾਂ ਦਾ ਉਤਸ਼ਾਹ ਜਿਹੜਾ ਬਹੁਤ ਜ਼ਿਆਦਾ ਉਤਸ਼ਾਹ ਆ, ਕਿਉਂਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਜੁਆਇੰਟ ਫੋਰਮ ਵੱਲੋਂ ਜਿਹੜੀ ਵੀ ਕੋਈ ਐਜੀਟੇਸ਼ਨ ਮਾਸ ਲੀਵ ਦਿੱਤੀ ਗਈ, ਉਹਦੇ ਵਿੱਚ ਜੇਤੂ ਹੋ ਕੇ ਨਿਕਲਿਆ। ਤੋ ਅੱਜ ਵੀ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਪੰਜਾਬ ਦੀ ਸਰਕਾਰ ਅਤੇ ਪਾਵਰਕੌਮ ਦੀ ਮੈਨੇਜਮੈਂਟ ਨੂੰ ਮੁਲਾਜ਼ਮਾਂ ਦੇ ਸੰਘਰਸ਼ ਅੱਗੇ ਗੋਡੇ ਟੇਕਣੇ ਪਊਗੇ, ਮੁਲਾਜ਼ਮਾਂ ਦੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਆ ਉਹਨਾਂ ਨੂੰ ਲਾਗੂ ਕਰਨਾ ਪਊਗਾ। ਮੈਂ ਮੁਲਾਜ਼ਮਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਥੀਓ, ਕਿਸੇ ਗੱਲੋਂ ਘਬਰਾਉਣਾ ਨਹੀਂ, ਕਿਉਂਕਿ ਉਹ ਦਿਨ ਦੂਰ ਨਹੀਂ ਜਦੋਂ ਜਿੱਤ ਨੇ ਤੁਹਾਡੇ ਕਦਮਾਂ ਦੇ ਵਿੱਚ ਡਿੱਗਣਾ। ਸੋ ਪਾਵਰਕਾਮ ਦੀ ਮੈਨੇਜਮੈਂਟ ਨੂੰ ਹਾਰ ਦਾ ਮੂੰਹ ਦੇਖਣਾ ਪੈਣਾ ਹੈ। ਇਹਦੀਆਂ ਮਿਸਾਲਾਂ ਜਿਹੜੀਆਂ ਪਿਛਲੇ ਸਮੇਂ ਵਿੱਚ ਬਹੁਤ ਸਾਰੀਆਂ ਮਿਲੀਆਂ ਹਨ। ਸੋ ਮੈਂ ਸਾਥੀਆਂ ਦਾ, ਜਿੰਨੇ ਵੀ ਸਾਥੀ ਅੱਜ ਦੇ ਇਸ ਧਰਨੇ ਵਿੱਚ ਸ਼ਾਮਲ ਹੋਏ, ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇਸੇ ਆਸ ਦੇ ਨਾਲ ਸਾਰਿਆਂ ਨੂੰ ਬੇਨਤੀ ਕਰਦਾ ਕਿ ਦੋ ਦਿਨ ਅਗਲੇ ਜਿਹੜੇ ਆ ਉਹਦੇ ਵਿੱਚ ਵੀ ਆਪਾਂ ਦੂਜੇ ਸਾਥੀ ਜਿਹੜੇ ਬਾਹਰ ਰਹਿ ਗਏ ਆ ਉਹਨਾਂ ਨੂੰ ਪ੍ਰੇਰ ਕੇ, ਤੇ ਜਿਹੜੇ ਸਾਥੀ ਅੱਜ ਘਰਾਂ ਦੇ ਵਿੱਚ ਰਹਿ ਗਏ ਆ ਉਹਨਾਂ ਨੂੰ ਵੀ ਨਾਲ ਲੈ ਕੇ ਜਿਹੜੇ ਕੱਲ੍ਹ ਦੇ ਧਰਨੇ ਦੇ ਵਿੱਚ ਆਪਾਂ ਸਾਰਿਆਂ ਨੇ ਵੱਡੀ ਗਿਣਤੀ ਵਿੱਚ ਸ਼ਾਮਲ ਹੋਣਾ। ਤੇ ਜਿੰਨੇ ਸਾਥੀ ਸ਼ਾਮਲ ਹੋਏ ਸਾਰਿਆਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੂੰ ਵੱਡਾ ਦਿਖਾ ਕੇ ਸਟ੍ਰਾਈਕ ਕਰਦੇ ਸੀ ਜਾਂ ਸਮੂਹਿਕ ਛੁੱਟੀ ਲੈਂਦੇ ਸੀਗੇ। ਪਰ ਇਸ ਵਾਰ ਸਾਡੀਆਂ ਜਿਹੜੀਆਂ ਮੰਗਾਂ ਦਾ ਚਾਰਟਰ ਆ ਉਹ ਬੜਾ ਲੰਮਾ ਚੌੜਾ, ਇਸ ਕਰਕੇ ਇੱਕ ਹਾਈਲਾਈਟਡ ਮੰਗ ਨਹੀਂ, ਬਹੁਤ ਸਾਰੀਆਂ ਮੰਗਾਂ ਜਿਹੜੀਆਂ ਹਾਈਲਾਈਟਡ ਆ ਔਰ ਮੰਨੀਆਂ ਹੋਈਆਂ ਮੰਗਾਂ। ਇਹ ਨਹੀਂ ਹੈ ਕੋਈ ਮੰਗ ਜਿਹੜੀ ਸਾਡੀ ਜੈਨੂਅਨ ਨਹੀਂ ਹੈ, ਸਾਰੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਹੋਈਆਂ, ਈਵਨ ਕਿ ਹਾਇਰ ਅਥਾਰਟੀਜ਼ ਨੇ ਮੰਨੀਆਂ ਹੋਈਆਂ। ਇਹ ਵੀ ਨਹੀਂ ਹੈ ਕਿ ਕਿਸੇ ਲੋਅਰ ਲੈਵਲ ਦੇ ਆਫੀਸਰ ਨੇ ਜਾਂ ਇੱਕ ਲੋਅਰ ਮੈਨੇਜਮੈਂਟ ਨੇ ਮੰਗੀਆਂ ਹੋਈਆਂ, ਅਥੋਰਾਈਜ਼ਡ ਅਥਾਰਟੀ ਨੇ ਮੰਨੀਆਂ ਹੋਈਆਂ। ਔਰ ਮੰਨ ਕੇ ਕਿਸੇ ਚੀਜ਼ ਨੂੰ ਲਾਗੂ ਨਾ ਕਰਨਾ, ਇਹ ਸਾਡੀ ਬਾਰਾਂ ਵਜੇ ਤੱਕ ਸਾਡੀਆਂ ਜਥੇਬੰਦੀਆਂ ਦੀ ਮੀਟਿੰਗ ਚੱਲਦੀ ਰਹੀ ਹੈ ਤੇ ਸਾਡੀਆਂ ਜਥੇਬੰਦੀਆਂ ਨੂੰ ਮੈਨੇਜਮੈਂਟ ਦੇ ਉੱਪਰ ਇਹ ਬਿਲਕੁਲ ਵੀ ਵਿਸ਼ਵਾਸ ਨਹੀਂ ਰਹਿ ਗਿਆ। ਇਸੇ ਕਰਕੇ ਉਹਨਾਂ ਨੇ ਸਟ੍ਰਾਈਕ ਨੂੰ ਵਾਪਸ ਲੈਣ ਦਾ ਜਾਂ ਸਟ੍ਰਾਈਕ ਦੀ ਰੂਪਰੇਖਾ ਨੂੰ ਬਦਲਣ ਦਾ ਕੋਈ ਵੀ ਫੈਸਲਾ ਆਪਣੇ ਪੱਧਰ ਤੇ ਨਹੀਂ ਲਿਆ, ਕਿਉਂਕਿ ਥੱਲੇ ਜਿਹੜਾ ਮੁਲਾਜ਼ਮਾਂ ਦਾ ਰੋਹ ਹੈ ਜਾਂ ਉਹਨਾਂ ਦੇ ਕੀਤੇ ਹੋਏ ਫੈਸਲੇ ਆ, ਉਹਦੇ ਉੱਪਰ ਸਾਡੀਆਂ ਜਥੇਬੰਦਕ ਲੀਡਰਾਂ ਨੂੰ ਵੀ ਜਿਹੜਾ ਉਹ ਉਹਨਾਂ ਦਾ ਵੀ ਵਕਾਰ ਦਾਅ ਤੇ ਲੱਗਿਆ ਹੋਇਆ ਵੀ ਜੇ ਅਸੀਂ ਇਹਨੂੰ ਚੇਂਜ ਕੀਤਾ, ਸਾਨੂੰ ਸਾਡੇ ਜਿਹੜੇ ਮੁਲਾਜ਼ਮ ਥੱਲੇ ਜਿਹੜੇ ਸਾਡੇ ਵਰਕਰ ਉਹ ਝਾੜਾਂ ਪਾਉਣਗੇ। ਤਕਰੀਬਨ ਹਰ ਇੱਕ ਕੇਡਰ ਨੂੰ ਕਵਰ ਕਰਦੀ ਹੋਈ ਮੰਗ ਆ। ਸਾਡਾ ਜੁਆਇੰਟ ਫੋਰਮ ਇੱਕ ਬਹੁਤ ਹੀ ਜਨੂਨੀ ਤੇ ਬਹੁਤ ਰੂਹਾਨੀ ਥੜਾ ਬਣ ਚੁੱਕਿਆ, ਕਿਉਂਕਿ ਇਹਦੇ ਵਿੱਚ ਸਾਰੇ ਹੀ ਮੁਲਾਜ਼ਮ ਤਬਕੇ ਦੀ, ਸਾਰੇ ਹੀ ਬਿਜਲੀ ਬੋਰਡ ਦੇ ਕੇਡਰਾਂ ਦੀ ਸ਼ਮੂਲੀਅਤ ਹੈ। ਇਹਦੇ ਵਿੱਚ ਕਲੈਰੀਕਲ ਸਾਥੀ ਵੀ ਹੈ, ਇਹਦੇ ਵਿੱਚ ਟੈਕਨੀਕਲ ਸਾਥੀ ਵੀ ਹੈ, ਇਹਦੇ ਵਿੱਚ ਪ੍ਰੋਬੇਸ਼ਨਰ ਸਾਥੀ ਵੀ ਹੈ, ਇਹਦੇ ਵਿੱਚ ਅਲੱਗ-ਅਲੱਗ ਸੀਆਰਏਸ ਦੇ ਵਿੱਚ ਭਰਤੀ ਹੋਏ ਅਲੱਗ-ਅਲੱਗ ਕੇਡਰਾਂ ਦੇ ਸਾਥੀ ਵੀ ਹੈ, ਇਹਦੇ ਵਿੱਚ ਟੈਂਪਰੇਰੀ ਸਾਥੀ ਵੀ ਹੈ, ਸਾਰੇ ਸਾਥੀ ਨੇ। ਜਿਹੜੀ ਮੇਨ ਮੇਜਰ ਮੰਗ ਦੇਖੋ, ਸਾਨੂੰ ਕਈ ਵਾਰੀ ਪਹਿਲਾਂ ਅਸੀਂ ਆਪਣੀ ਗੱਲ ਕਰਨੀ ਬੜੀ ਸੌਖੀ ਹੁੰਦੀ ਆ, ਆਪ ਮੇਰੀ ਜੇ
ਸੰਘਰਸ਼ ਅਸੀਂ ਸਿਖਰ ਤੇ ਲੈ ਜਾਣਾ, ਤੁਹਾਡੀਆਂ ਸਾਥੀਆਂ ਮੰਗ ਵੀ ਹੋ ਜਾਣੀ ਆ। ਪਿਛਲੇ ਬਹੁਤ ਸਾਰੀਆਂ ਮੰਗਾਂ ਸਾਡੀਆਂ ਮੰਨ ਹੋਈਆਂ, ਲਾਗੂ ਹੋਈਆਂ। ਤੁਸੀਂ ਪਿੱਛੇ ਵੀ ਐਜੀਟੇਸ਼ਨਾਂ ਕੀਤੀਆਂ, ਕੋਈ ਐਜੀਟੇਸ਼ਨ ਨਹੀਂ ਜਿਹੜਾ ਰਿਜ਼ਲਟ ਨਾ ਨਿਕਲੇ। ਰਿਜ਼ਲਟ ਬਿਲਕੁਲ ਪੋਜ਼ਿਟਿਵ ਤੇ ਸਾਰਥਕ ਨਿਕਲੂਗਾ। ਲੋੜ ਹੈ ਸਾਨੂੰ ਜਿਹੜਾ ਸੰਘਰਸ਼ ਨੂੰ ਇਮਾਨਦਾਰੀ ਨਾਲ ਲਾਗੂ ਕਰਨ ਦੀ। ਸਾਥੀਓ, ਤੇ ਜਿਹੜੇ ਕਹਿੰਦੇ ਸੀ ਸਾਡੀ ਮਾਂ ਜਥੇਬੰਦੀ ਆ, ਅੱਜ ਉਸ ਮਾਂ ਜਥੇਬੰਦੀ ਨੂੰ ਲੀਰੋ ਲੀਰ ਕਰਕੇ ਬਾਹਰ ਬੈਠੇ ਆ ਤੇ ਕਿਸੇ ਦੀ ਡਿਊਟੀ ਭੱਦੀ ਸਟੇਸ਼ਨ ਤੇ ਲੱਗੀ ਹੋ, ਕਿਸੇ ਦੀ ਕਰਾਵਲ ਤੇ ਲੱਗੀ ਹੋ, ਤੇ ਉੱਥੇ ਮੈਂ ਐਸਐਸਏ ਨੂੰ ਮਿਲ ਕੇ ਆਇਆ, ਉਹ ਕਹਿੰਦੇ ਸਾਨੂੰ ਸਮਝ ਨਹੀਂ ਲੱਗਦੀ ਤੇ ਸਾਨੂੰ ਇੱਥੇ ਸਟੇਸ਼ਨ ਆਪਣਿਆਂ ਤੇ ਵੀ ਬੰਨਿਆ ਤੇ ਸਾਨੂੰ ਉੱਧਰ ਵੀ ਬੁਲਾਇਆ ਜਾ ਰਿਹਾ। ਇਸ ਕਰਕੇ ਸਾਰੇ ਸਾਥੀ ਤੇ ਜਿਹੜੀ ਆਪਣੀ ਮੰਗ ਰੱਖਣੀ ਚਾਹੀਦੀ ਆ ਤੇ ਚੱਲਦੀ ਲੜਾਈ ਵਿੱਚ ਜੇ ਕੋਈ ਭੱਜ ਕੇ ਜਾਂਦਾ ਤਾਂ ਉਹ ਗਦਾਰ ਕਹਾਉਂਦਾ, ਤੇ ਉਹ ਸਾਥੀ ਚੱਲਦੀ ਲੜਾਈ ਦੇ ਵਿੱਚ ਜਿਹੜਾ ਸਾਡਾ ਸਾਥ ਛੱਡ ਕੇ ਗਏ ਆ। ਤੇ ਅੱਜ ਜਿੱਥੋਂ ਅਸੀਂ ਡਿਊਟੀਆਂ ਛੱਡ ਕੇ ਆਏ ਆ, ਉੱਥੇ ਹੀ ਜਾ ਜਾ ਕੇ ਉਹ ਸਾਥੀ ਡਿਊਟੀਆਂ ਦਿੰਦੇ, ਤੇ ਇਹ ਤੋਂ ਵੱਡੀ ਗਦਾਰੀ ਹੋਰ ਕੋਈ ਨਹੀਂ ਹੋ ਸਕਦੀ। ਤੇ ਇਹ ਜਿਹੜਾ ਸਦਾ ਲਈ ਮੱਥੇ ਤੇ ਕਲੰਕ ਲੱਗਦਾ। ਅਸੀਂ ਸਾਥੀਆਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਤੁਹਾਡੀ ਕੋਈ ਆ ਕੇ ਇਹਨਾਂ ਦਰੀਆਂ ਤੇ ਬੈਠੋ, ਜੇ ਕੋਈ ਤੁਹਾਡੀ ਹੈਗੀ ਮੰਗ ਤਾਂ ਉਹਨੂੰ ਵੀ ਵਿੱਚ ਰੱਖੋ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਵਿਚਾਰਿਆ ਜਾਊਗਾ। ਤੇ ਹਾਲਾਤ ਇਹੋ ਜਿਹੇ ਜਥੇਬੰਦੀ ਟੁੱਟ ਗਈ ਆ ਤੇ ਅਸੀਂ ਵੱਖਰੇ ਹੋ ਗਏ ਆ, ਥੱਲੇ ਵਰਕਰਾਂ 'ਚ ਕੋਈ ਜਾਣਕਾਰੀ ਨਹੀਂ ਦਿੱਤੀ ਆ।
ਨਾ ਕਿ ਪਿੱਛੇ ਹਟਣਾ ਚਾਹੀਦਾ, ਕਿਉਂਕਿ ਜੇ ਆਪਾਂ ਇੱਕ ਮਜ਼ਦੂਰ ਵੱਲ ਦੇਖਦੇ ਹਾਂ, ਉਹਦਾ ਕੀ ਹਾਲ ਆ? ਜਿਹੜੀ ਸਰਕਾਰ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਕਹਿੰਦੀ ਸੀਗੀ ਵੀ ਅਸੀਂ ਜਿੰਨੇ ਵੀ ਬੇਰੁਜ਼ਗਾਰਾਂ ਨੂੰ ਪੱਕੇ ਕਰ ਦਿਆਂਗੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਿਆਂਗੇ, ਅੱਜ ਉਹਨਾਂ ਦਾ ਕੀ ਹਾਲ ਆ? ਰੋਜ਼ ਮੀਟਿੰਗ ਦੇ ਕੇ ਤੁਹਾਨੂੰ ਐ ਜੀ, ਜਦੋਂ ਤਿੰਨ ਚਾਰ ਦਿਨ ਉਹਦੀ ਮੀਟਿੰਗ ਲਮਕਾ ਕੇ ਫਿਰ ਉਹਨੂੰ ਕੋਈ ਨਾ ਕੋਈ ਲੋਲੀਪੋਪ ਦੇ ਕੇ ਇੱਕ ਠੰਡੇ ਵਕਤ ਵਿੱਚ ਪਾ ਦਿੱਤੀ ਜਾਂਦੀ ਆ। ਇਸ ਤਰ੍ਹਾਂ ਕਿੰਨਾ ਕੁ ਚਿਰ ਤੁਸੀਂ ਚੱਲੀ ਜਾਓਗੇ? ਜਿਹੜੀ ਕਹਿੰਦੀ ਸਰਕਾਰ ਅਸੀਂ ਭਗਤ ਸਿੰਘ ਦੇ ਵਾਰਸ ਹਾਂ ਅਸੀਂ ਉਸ, ਪਰ ਜੇ ਅੱਜ ਦੇਖਿਆ ਜਾਵੇ।
ਸਾਂਝਾ ਫੋਰਮ ਜਿੰਦਾਬਾਦ, ਪੰਦਰਾਂ ਨਾਲ ਸਰਕਾਰ ਮੁਰਦਾਬਾਦ, ਬਿਜਲੀ ਬਿਜਲੀ ਬੋਰਡ ਦੀ ਨਿਕੰਮੀ ਮੈਨੇਜਮੈਂਟ ਮੁਰਦਾਬਾਦ, ਪਾਵਰਕਾਮ ਦੀ ਨਿਕੰਮੀ ਮੈਨੇਜਮੈਂਟ ਮੁਰਦਾਬਾਦ। ਮੰਨੀਆਂ ਮੰਗਾਂ ਲਾਗੂ ਕਰੋ, ਸਾਡਾ ਏਕਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਉਹਨੂੰ ਵੱਡਾ ਦਿਖਾ ਕੇ ਸਟ੍ਰਾਈਕ ਕਰਦੇ ਸੀ ਜਾਂ ਸਮੂਹਿਕ ਛੁੱਟੀ ਲੈਂਦੇ ਸੀਗੇ। ਪਰ ਇਸ ਵਾਰ ਸਾਡੀਆਂ ਜਿਹੜੀਆਂ ਮੰਗਾਂ ਦਾ ਚਾਰਟਰ ਆ, ਉਹ ਬੜਾ ਲੰਮਾ ਚੌੜਾ, ਇਸ ਕਰਕੇ ਇੱਕ ਹਾਈਲਾਈਟਡ ਮੰਗ ਨਹੀਂ, ਬਹੁਤ ਸਾਰੀਆਂ ਮੰਗਾਂ ਜਿਹੜੀਆਂ ਹਾਈਲਾਈਟਡ ਆ ਔਰ ਮੰਨੀਆਂ ਹੋਈਆਂ ਮੰਗਾਂ। ਇਹ ਨਹੀਂ ਹੈ ਕੋਈ ਮੰਗ ਜਿਹੜੀ ਸਾਡੀ ਜੈਨੂਅਨ ਨਹੀਂ ਹੈ, ਸਾਰੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਹੋਈਆਂ, ਈਵਨ ਕਿ ਹਾਇਰ ਅਥਾਰਟੀਜ਼ ਨੇ ਮੰਨੀਆਂ ਹੋਈਆਂ। ਇਹ ਵੀ ਨਹੀਂ ਹੈ ਕਿ ਕਿਸੇ ਲੋਅਰ ਲੈਵਲ ਦੇ ਆਫੀਸਰ ਨੇ ਜਾਂ ਇੱਕ ਲੋਅਰ ਮੈਨੇਜਮੈਂਟ ਨੇ ਮੰਗੀਆਂ ਹੋਈਆਂ, ਆਥੋਰਾਈਜ਼ਡ ਅਥਾਰਟੀ ਨੇ ਮੰਨੀਆਂ ਹੋਈਆਂ।
ਔਰ ਮੰਨ ਕੇ ਕਿਸੇ ਚੀਜ਼ ਨੂੰ ਲਾਗੂ ਨਾ ਕਰਨਾ, ਇਹ ਸਾਡੀ ਬਾਰਾਂ ਵਜੇ ਤੱਕ ਸਾਡੀਆਂ ਜਥੇਬੰਦੀਆਂ ਦੀ ਮੀਟਿੰਗ ਚੱਲਦੀ ਰਹੀ ਹੈ ਤੇ ਸਾਡੀਆਂ ਜਥੇਬੰਦੀਆਂ ਨੂੰ ਮੈਨੇਜਮੈਂਟ ਦੇ ਉੱਪਰ ਇਹ ਬਿਲਕੁਲ ਵੀ ਵਿਸ਼ਵਾਸ ਨਹੀਂ ਰਹਿ ਗਿਆ। ਇਸੇ ਕਰਕੇ ਉਹਨਾਂ ਨੇ ਸਟ੍ਰਾਈਕ ਨੂੰ ਵਾਪਸ ਲੈਣ ਦਾ ਜਾਂ ਸਟ੍ਰਾਈਕ ਦੀ ਰੂਪਰੇਖਾ ਨੂੰ ਬਦਲਣ ਦਾ ਕੋਈ ਵੀ ਫੈਸਲਾ ਆਪਣੇ ਪੱਧਰ ਤੇ ਨਹੀਂ ਲਿਆ, ਕਿਉਂਕਿ ਥੱਲੇ ਜਿਹੜਾ ਮੁਲਾਜ਼ਮਾਂ ਦਾ ਰੋਹ ਹੈ ਜਾਂ ਉਹਨਾਂ ਦੇ ਕੀਤੇ ਹੋਏ ਫੈਸਲੇ ਆ, ਉਹਦੇ ਉੱਪਰ ਸਾਡੀਆਂ ਜਥੇਬੰਦਕ ਲੀਡਰਾਂ ਨੂੰ ਵੀ ਜਿਹੜਾ ਉਹ ਉਹਨਾਂ ਦਾ ਵੀ ਵਕਾਰ ਦਾਅ ਤੇ ਲੱਗਿਆ ਹੋਇਆ ਵੀ ਜੇ ਅਸੀਂ ਇਹਨੂੰ ਚੇਂਜ ਕੀਤਾ, ਸਾਨੂੰ ਸਾਡੇ ਜਿਹੜੇ ਮੁਲਾਜ਼ਮ ਥੱਲੇ ਜਿਹੜੇ ਸਾਡੇ ਵਰਕਰ ਉਹ ਝਾੜਾਂ ਪਾਉਣਗੇ। ਤਕਰੀਬਨ ਹਰ ਇੱਕ ਕੇਡਰ ਨੂੰ ਕਵਰ ਕਰਦੀ ਹੋਈ ਮੰਗ ਆ। ਸਾਡਾ ਜੁਆਇੰਟ ਫੋਰਮ ਇੱਕ ਬਹੁਤ ਹੀ ਜਨੂਨੀ ਤੇ ਬਹੁਤ ਰੂਹਾਨੀ ਥੜਾ ਬਣ ਚੁੱਕਿਆ, ਕਿਉਂਕਿ ਇਹਦੇ ਵਿੱਚ ਸਾਰੇ ਹੀ ਮੁਲਾਜ਼ਮ ਤਬਕੇ ਦੀ, ਸਾਰੇ ਹੀ ਬਿਜਲੀ ਬੋਰਡ ਦੇ ਕੇਡਰਾਂ ਦੀ ਸ਼ਮੂਲੀਅਤ ਹੈ। ਇਹਦੇ ਵਿੱਚ ਕਲੈਰੀਕਲ ਸਾਥੀ ਵੀ ਹੈ, ਇਹਦੇ ਵਿੱਚ ਟੈਕਨੀਕਲ ਸਾਥੀ ਵੀ ਹੈ, ਇਹਦੇ ਵਿੱਚ ਪ੍ਰੋਬੇਸ਼ਨਰ ਸਾਥੀ ਵੀ ਹੈ, ਇਹਦੇ ਵਿੱਚ ਅਲੱਗ-ਅਲੱਗ ਸੀਆਰਐਸ ਦੇ ਵਿੱਚ ਭਰਤੀ ਹੋਏ ਅਲੱਗ-ਅਲੱਗ ਕੇਡਰਾਂ ਦੇ ਸਾਥੀ ਵੀ ਹੈ, ਇਹਦੇ ਵਿੱਚ ਟੈਂਪਰੇਰੀ ਸਾਥੀ ਵੀ ਹੈ, ਸਾਰੇ ਸਾਥੀ ਨੇ। ਜਿਹੜੀ ਮੇਨ ਮੇਜਰ ਮੰਗ ਦੇਖੋ, ਸਾਨੂੰ ਕਈ ਵਾਰੀ ਪਹਿਲਾਂ ਅਸੀਂ ਆਪਣੀ ਗੱਲ ਕਰਨੀ ਬੜੀ ਸੌਖੀ ਹੁੰਦੀ ਹੈ। ਆਪ ਮੇਰੀ ਜੇ
ਕਈ ਵਾਰ ਇਹ ਕਈ ਜਗ੍ਹਾ ਤੇ ਲਿਖਿਆ ਵੀ ਪੜ੍ਹਦੇ ਆ, ਗਰੁੱਪਾਂ ਵਿੱਚ ਵੀ ਦੇਖਦੇ ਆ ਕਿ ਹੱਕਾਂ ਦੀ ਲੜਾਈ ਦੇ ਲਈ ਕਿਸੇ ਨੂੰ ਸੱਦੇ ਨਹੀਂ ਦਿੱਤੇ ਜਾਂਦੇ। ਅਣਖੀ ਲੋਕ।
ਟਿਕਾਇਆ ਜਾ ਸਕਦਾ। ਇਸੇ ਕਰਕੇ ਆਖਰ ਵਿੱਚ ਜਿਹੜੀਆਂ ਸਾਡੇ ਸੂਬੇ ਦੀਆਂ ਕਮੇਟੀਆਂ ਆ, ਉਹਨਾਂ ਨੂੰ ਇਹ ਫੈਸਲੇ ਲੈਣੇ ਪੈਂਦੇ ਆ ਕਿ ਇਹ ਬਹੁਤ ਬਹੁਤ ਵੱਡੇ ਇਕੱਠ ਕਰਕੇ ਜਾਂ ਹੜਤਾਲ ਕਰਕੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।